ਇਸ ਵੇਲੇ ਦੀ ਵੱਡੀ ਖਬਰ ਆ ਰਹੀ ਹੈ ਤਰਨ ਤਾਰਨ ਦੇ ਖਡੂਰ ਸਾਹਿਬ ਹਲਕੇ ਤੋਂ, ਜਿੱਥੇ ਕੋਟ ਮੁਹੰਮਦ ਖਾਂ ਪਿੰਡ ਦੇ ਵਿੱਚ ਦੱਸ ਦਈਏ ਕਿ ਬੀਤੀ ਰਾਤ ਨੂੰ ਦੋ ਧਿਰਾਂ ਵਿਚਾਲੇ ਲੜਾਈ ਹੁੰਦੀ ਹੈ, ਜਿਸ ਦੇ ਵਿੱਚ ਜਦੋਂ ਪੁਲਿਸ ਵਾਲੇ ਇਸ ਮਾਮਲੇ ਨੂੰ ਸੁਲਝਾਉਣ ਮੌਕੇ ਤੇ ਪਹੁੰਚਦੇ ਹਨ ਤਾਂ ਪੁਲਿਸ ਵਾਲੇ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਗੋਲੀ ਲੱਗ ਜਾਂਦੀ ਹੈ, ਜਿਸ ਦੇ ਵਿੱਚ ਉਹ ਸ਼ਹੀਦ ਹੋ ਜਾਂਦਾ ਹੈ। ਤਾਂ ਇਸ ਦੇ ਵਿੱਚ ਪੁਲਿਸ ਨੇ ਸਵੇਰੇ ਅਗਰ ਗੱਲ ਕੀਤੀ ਜਾਵੇ ਤਾਂ 12 ਵਿਅਕਤੀਆਂ ਤੇ ਮਾਮਲੇ ਦਰਜ ਕਰ ਲਏ ਸੀ, FIR ਦਰਜ ਕੀਤੀ ਸੀ। ਤਾਂ ਹੁਣ ਇਸ ਦੇ ਵਿੱਚ ਇੱਕ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਪੁਲਿਸ ਨੇ 20 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਦੱਸ ਦਈਏ ਕਿ ਬੀਤੀ ਰਾਤ ਨੂੰ ਕਾਫੀ ਇਹ ਮਾਮਲਾ ਭਖਿਆ ਸੀ, ਜਿਸ ਦੇ ਵਿੱਚ ਦੋਨਾਂ ਧਿਰਾਂ ਦੇ ਵਿੱਚ ਇੱਕ ਦੂਜੇ ਦੇ ਇੱਟਾਂ ਰੋੜੇ ਚਲਾਏ ਗਏ ਸੀ। ਤਾਂ ਜਦੋਂ ਪੁਲਿਸ ਵਾਲੇ ਇਸ ਮਾਮਲੇ ਨੂੰ ਸੁਲਝਾਉਣ ਆਉਂਦੇ ਨੇ ਤਾਂ ਆਪ ਹੀ ਇਹਨਾਂ ਦਾ ਸ਼ਿਕਾਰ ਹੋ ਜਾਂਦੇ ਨੇ, ਜਿਸ ਦੇ ਵਿੱਚ ਇੱਕ ਪੁਲਿਸ ਵਾਲਾ ਜੋ ਕਿ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਇਆ ਸੀ ਔਰ ਇੱਕ ਪੁਲਿਸ ਵਾਲਾ ਸਬ ਇੰਸਪੈਕਟਰ ਚਰਨਜੀਤ ਸਿੰਘ, ਜਿਸ ਨੂੰ ਗੋਲੀ ਲੱਗੀ ਸੀ ਔਰ ਹਸਪਤਾਲ ਲੈ ਜਾਂਦੇ ਸਮੇਂ ਹੀ ਉਹਨਾਂ ਦੀ ਮੌਤ ਹੋ ਗਈ, ਜਿੱਥੇ ਡਾਕਟਰਾਂ ਨੇ ਉਹਨਾਂ ਨੂੰ ਮ੍ਰਿਤਕ ਐਲਾਨ ਕੀਤਾ ਸੀ। ਤਾਂ ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਤਾਂ ਪੁਲਿਸ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਸੀ ਔਰ ਹੁਣ ਇਸ ਮਾਮਲੇ ਦੇ ਵਿੱਚ ਕੀ ਹੋਇਆ ਹੈ, ਇਸ ਮਾਮਲੇ ਦੇ ਵਿੱਚ ਵੱਡਾ ਅਪਡੇਟ ਸਾਹਮਣੇ ਆ ਰਿਹਾ ਹੈ, ਜਿਸ ਦੇ ਵਿੱਚ ਪੁਲਿਸ ਨੇ ਵੱਡੀ ਕਾਮਯਾਬੀ ਹਾਸਲ ਕੀਤੀ ਹੈ। ਦੋਵਾਂ ਧਿਰਾਂ ਦੇ ਵਿੱਚੋਂ ਅਗਰ ਗੱਲ ਕੀਤੀ ਜਾਵੇ ਤਾਂ 20 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਦੱਸ ਦਈਏ ਕਿ ਲਗਾਤਾਰ ਦੋਹਾਂ ਪੱਖਾਂ ਦੇ ਵੱਲੋਂ ਇੱਕ ਦੂਜੇ ਤੇ ਇਲਜ਼ਾਮ ਜਿਹੜੇ ਸੀ ਉਹ ਲਗਾਏ ਜਾ ਰਹੇ ਸੀ ਕਿ ਗੋਲੀ ਜਿਹੜੀ ਹੈ ਉਹਨਾਂ ਵੱਲੋਂ ਨਹੀਂ ਚਲਾਈ ਗਈ। ਤਾਂ ਪੁਲਿਸ ਨੇ ਹੁਣ ਇਸ ਦੇ ਵਿੱਚ ਇੱਕ ਵੱਡਾ ਐਕਸ਼ਨ ਲੈਂਦਿਆਂ ਹੋਇਆਂ 20 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ ਹੈ। ਦੱਸ ਦਈਏ ਕਿ ਇਹ ਮਾਮਲਾ ਜੋ ਹੈ ਇਸ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਮ੍ਰਿਤਕ ਸਬ ਇੰਸਪੈਕਟਰ ਚਰਨਜੀਤ ਸਿੰਘ ਦੇ ਪਰਿਵਾਰ ਨੂੰ 1 ਕਰੋੜ ਰੁਪਏ ਦੇਣ ਦਾ ਵੀ ਐਲਾਨ ਕੀਤਾ ਸੀ, ਜਿਸ ਤੋਂ ਬਾਅਦ ਗੱਲ ਕੀਤੀ ਜਾਵੇ ਤਾਂ ਹੁਣ ਪੁਲਿਸ ਨੇ ਵੀ ਇਸ ਮਾਮਲੇ ਦੇ ਵਿੱਚ ਵੱਡਾ ਐਕਸ਼ਨ ਲੈਂਦੇ ਹੋਏ 20 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿਆ। ਇਸ ਮਾਮਲੇ ਦਾ ਪੂਰੀ ਅਪਡੇਟ ਲਵਾਂਗੇ, ਹੋਰ ਜਾਣਕਾਰੀ ਲਵਾਂਗੇ। ਮੇਰੇ ਨਾਲ ਤਰਨ ਤਾਰਨ ਤੋਂ ਮੇਰੇ ਸਹਿਯੋਗੀ ਦਲਜੀਤ ਸਿੰਘ ਜੁੜ ਚੁੱਕੇ ਨੇ, ਗੱਲਬਾਤ ਕਰਦੇ ਹਾਂ। ਕੀ ਨਵੀਂ ਜਾਣਕਾਰੀ ਇਸ ਮਾਮਲੇ ਦੇ ਵੱਲੋਂ, ਕੀ ਪੁਲਿਸ ਵੱਲੋਂ ਅਪਡੇਟ ਦਿੱਤਾ ਗਿਆ ਹੈ?
ਜੀ ਬਿਲਕੁਲ, ਕਹਿ ਸਕਦੇ ਹਾਂ ਮੈਮ ਕਿ ਤਰਨਤਾਰਨ ਪੁਲਿਸ ਨੂੰ ਇਸ ਦੇ ਵਿੱਚ ਸਫਲਤਾ ਪ੍ਰਾਪਤ ਹੋਈ ਹੈ। ਕਹਿ ਸਕਦੇ ਹਾਂ ਕਿ ਤਰਨਤਾਰਨ ਪੁਲਿਸ ਨੂੰ ਇਸ ਮਾਮਲੇ ਤੇ ਕਾਮਯਾਬੀ ਮਿਲੀ ਹੈ ਕਿ ਉਹਨਾਂ ਦੇ ਵੱਲੋਂ 20 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ, 20 ਨੌ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਪਾਸੋਂ ਦੋ ਹਥਿਆਰ ਵੀ ਜਿਹੜੇ ਨੇ ਉਹ ਮਿਲੇ ਨੇ। ਦੱਸਿਆ ਜਾ ਰਿਹਾ ਕਿ ਦੋ ਹਥਿਆਰ ਵੀ ਉਹਨਾਂ ਦੇ ਪਾਸੋਂ ਮਿਲੇ ਨੇ ਤੇ ਲਗਭਗ ਪਿਛਲੇ 10 ਦਿਨ ਪੁਰਾਣਾ ਇਹ ਮਾਮਲਾ, ਇਸ ਤਰ੍ਹਾਂ ਸ਼ੁਰੂਆਤ ਇਸ ਝਗੜੇ ਦੀ ਇੱਥੋਂ ਆਉਂਦੀ ਹੈ ਕਿ ਸਰਪੰਚ ਦੇ ਭਰਾ ਦੇ ਦੱਸਣ ਮੁਤਾਬਕ ਵੀ ਟਰੈਕਟਰ ਦੇ ਉੱਪਰ ਗੀਤ ਲਾਉਣ ਤੋਂ, ਚੌਂਕ ਦੇ ਵਿੱਚ ਗੀਤ ਲਾਉਣ ਤੋਂ ਇਹ ਮਾਮਲਾ ਜਿਹੜਾ ਇਹ ਉੱਥੋਂ ਸ਼ੁਰੂ ਹੁੰਦਾ ਹੈ ਕਿ ਜਿੱਥੇ ਉਹ ਸਰਪੰਚ ਦਾ ਭਰਾ ਕਹਿੰਦਾ ਕਿ ਅਸੀਂ ਉਹਨਾਂ ਨੂੰ ਰੋਕਿਆ ਵੀ ਤੁਸੀਂ ਗੀਤ ਨਹੀਂ ਲਾਉਣੇ, ਤਾਂ ਉਹਨਾਂ ਵੱਲੋਂ ਕਿਹਾ ਗਿਆ ਦੂਸਰੀ ਧਿਰ ਦੇ ਵੱਲੋਂ ਕਿ ਅਸੀਂ ਤੁਹਾਡੇ ਦਰਵਾਜ਼ੇ ਦੇ ਬਾਹਰ ਇਹ ਗੀਤ ਲਾਵਾਂਗੇ, ਜਿੱਥੋਂ ਇਹ ਮਾਮਲਾ ਤੂਲ ਫੜਦਾ ਨਜ਼ਰ ਆਇਆ। ਤੇ ਉਸ ਤੋਂ ਬਾਅਦ ਬਾਹਰੀ ਵਿਅਕਤੀ ਜਿਹੜੇ ਕਿ ਬਾਹਰੀ ਨੌਜਵਾਨ ਕਹਿ ਸਕਦੇ, ਜਿਨ੍ਹਾਂ ਨੂੰ ਹੁੱਲੜਬਾਜ਼ ਦਾ ਵੀ ਆਪਾਂ ਨਾਮ ਦੇ ਸਕਦੇ ਹਾਂ ਕਿ ਹੁੱਲੜਬਾਜ਼ ਵੀ ਉੱਥੇ ਪਹੁੰਚਦੇ, ਇੱਟ ਰੋੜਾ ਵੀ ਚੱਲਦਾ ਅਤੇ ਜਿਸ ਦੇ ਵਿੱਚ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ ਜਿਹੜੀ ਉੱਥੇ ਗੋਲੀ ਲੱਗਣ ਕਾਰਨ ਇਹ ਵੀ ਦੱਸਿਆ ਜਾ ਰਿਹਾ ਕਿ ਖਿੱਚੋਤਾਣ ਦੇ ਦੌਰਾਨ ਗੋਲੀ ਲੱਗੀ ਹੈ, ਨਾ ਕਿ ਸਰਪੰਚ ਦੇ ਵੱਲੋਂ ਗੋਲੀ ਮਾਰੀ ਗਈ ਹੈ।
ਹੂੰ
ਇਹ ਅਜੇ ਪਾਰਟ ਆਫ ਦੀ ਚਲੋ ਇਨਵੈਸਟੀਗੇਸ਼ਨ ਹੈ ਜੀ, ਪੁਲਿਸ ਇਸ ਤੇ ਅਜੇ ਘੋਖ ਕਰ ਰਹੀ ਹੈ, ਉਹ ਪੁਲਿਸ ਸਹੀ ਤੱਥ ਸਾਹਮਣੇ ਲਿਆਏਗੀ।
ਹੂੰ
ਪਰ ਫਿਲਹਾਲ ਸ਼ਹੀਦ ਪਰਿਵਾਰ ਦੇ ਕਹਿ ਸਕਦੇ ਹਾਂ ਕਿ ਜਿਹੜੇ ਪੁਲਿਸ ਮੁਲਾਜ਼ਮ ਜਿਹੜਾ ਇੱਥੇ ਸ਼ਹੀਦ ਹੋਏ ਨੇ, ਉਹਨਾਂ ਨੂੰ ਪੰਜਾਬ ਸਰਕਾਰ ਦੇ ਵੱਲੋਂ ਵੀ ਮੈਂ 1 ਕਰੋੜ ਦੀ ਰਾਸ਼ੀ ਜਿਹੜੀ ਹੈ ਉਹ ਦਿੱਤੀ ਗਈ ਹੈ। ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਵੀ ਆਪਣਾ ਸੋਸ਼ਲ ਮੀਡੀਆ ਅਕਾਊਂਟ ਤੇ ਜਿਹੜਾ ਵਾ ਉਹਨਾਂ ਦੇ ਵੱਲੋਂ ਉਸ ਪਰਿਵਾਰ ਦੇ ਨਾਲ ਹਮਦਰਦੀ ਜਤਾਈ ਗਈ ਹੈ।
ਹੂੰ ਹੂੰ ਹੂੰ
ਵੱਖ-ਵੱਖ ਸਿਆਸੀ ਪਾਰਟੀਆਂ ਦੇ ਸਿਆਸੀ ਬੁਲਾਰਿਆਂ ਦੇ ਵੱਲੋਂ ਜਿਹੜੀ ਹੈ ਉਹ ਸਬ ਇੰਸਪੈਕਟਰ ਦੇ ਪਰਿਵਾਰ ਦੇ ਨਾਲ ਜਿਹੜੀ ਹਮਦਰਦੀ ਜਤਾਈ ਗਈ ਹੈ ਤੇ ਪਰਿਵਾਰ ਵੀ ਕੈਮਰੇ ਸਾਹਮਣੇ ਆਇਆ।
ਹੂੰ
ਜੀ ਹਾਂ, ਪਰਿਵਾਰ ਵੀ ਮੈਂ ਦੱਸ ਦਵਾਂ ਕਿ ਪਰਿਵਾਰ ਵੀ ਕੈਮਰੇ ਸਾਹਮਣੇ ਆਇਆ ਅਤੇ ਪਰਿਵਾਰ ਨੇ ਪ੍ਰਸ਼ਾਸਨ ਨੂੰ ਇਹੀ ਗੁਹਾਰ ਲਗਾਈ ਹੈ ਕਿ ਇਸ ਮਾਮਲੇ ਦੇ ਵਿੱਚ ਜਿਹੜੇ ਦੋਸ਼ੀ ਪਾਏ ਜਾਂਦੇ ਆ, ਚੰਗੀ ਤਰ੍ਹਾਂ ਜਿਹੜੀ ਘੋਖ ਕਰਕੇ ਇਸ ਮਾਮਲੇ ਦੇ ਵਿੱਚ ਚੰਗੀ ਤਰ੍ਹਾਂ ਜਿਹੜਾ ਉਹ ਇਨਵੈਸਟੀਗੇਸ਼ਨ ਕਰਕੇ ਜਿਹੜੇ ਦੋਸ਼ੀ ਹੈ ਉਹਨਾਂ ਨੂੰ ਸਖਤ ਤੋਂ ਸਖਤ ਜਿਹੜੀ ਹੈ ਉਹ ਸਜ਼ਾ ਦਿੱਤੀ ਜਾਵੇ।
ਹੂੰ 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 ਹੂੰ
ਅਤੇ ਡੀਐਸਪੀ ਅਤੁਲ ਸੋਨੀ ਜੀ ਜਿਹੜੇ ਨੇ ਉਹ ਕੰਪਲੇਂਟਡ ਖੁਦ ਨੇ, ਮੈਂ ਦੱਸ ਦੇਣਾ ਚਾਹੁੰਦਾ ਖੁਦ ਕੰਪਲੇਂਟ, ਤੇ ਪੂਰੀ ਰਾਤ ਜਿਹੜੀ ਪੁਲਿਸ ਦੇ ਵੱਲੋਂ ਉਹਨਾਂ ਦੋਸ਼ੀਆਂ ਦੇ ਘਰ ਵੀ ਛਾਪੇਮਾਰੀ ਕੀਤੀ ਗਈ ਤੇ ਉਹ ਗ੍ਰਿਫਤ ਤੋਂ ਬਾਹਰ ਸੀ।
ਹੂੰ
ਲੇਕਿਨ ਇਹ ਤਰਨਤਾਰਨ ਪੁਲਿਸ ਦੀ ਕਾਮਯਾਬੀ ਕਹਿ ਸਕਦੇ ਹਾਂ, ਤਰਨਤਾਰਨ ਪੁਲਿਸ ਦੀ ਸਫਲਤਾ ਕਹਿ ਸਕਦੇ ਹਾਂ ਕਿ ਉਹਨਾਂ ਨੇ ਵੀ ਜਿਹੜੇ ਇਸ ਦੇ ਵਿੱਚ ਪਾਏ ਨੇ, ਪਰਚਾ ਵੀ ਕੀਤਾ।
ਹੂੰ ਜਿਹੜੇ 20 ਵਿਅਕਤੀਆਂ ਦੀ ਗ੍ਰਿਫਤਾਰੀ ਹੋਈ ਹੈ, ਦੋਵੇਂ ਧਿਰਾਂ ਤੋਂ ਵਿਅਕਤੀ ਜਿਹੜੇ ਨੇ ਪਾਏ ਗਏ ਨੇ?
ਜੀ, ਦੋਵਾਂ ਧਿਰਾਂ ਤੋਂ ਹੈ ਜੀ, ਦੋਵਾਂ ਧਿਰਾਂ ਤੋਂ। ਬਾਕੀ ਬੰਦੇ ਤਾਂ ਦੋਵਾਂ ਧਿਰਾਂ ਨੇ ਹੀ ਦੱਸਿਆ ਜਾ ਰਿਹਾ ਕਿ ਬੁਲਾਏ ਸੀਗੇ, ਲੇਕਿਨ ਹੁਣ ਇਹਦੇ ਵਿੱਚ ਪੁਲਿਸ ਜਿਹੜੀ ਹੈ ਉਹ ਕੀ ਇਨਵੈਸਟੀਗੇਸ਼ਨ ਤੋਂ ਬਾਅਦ ਅਗਲਾ ਦੱਸੇਗੀ। ਇਹ ਹੁਣ ਪਾਰਟ ਆਫ the investigation ਹੈ। ਦੋਵਾਂ ਧਿਰਾਂ ਨੇ ਆਪਣੇ ਬੰਦੇ ਬੁਲਾਏ ਸੀ, ਆਹਮੋ ਸਾਹਮਣੇ ਇੱਟ ਰੋੜਾ ਚੱਲਿਆ ਜੀ। ਇੱਕ ਕੋਠੇ ਤੋਂ ਥੱਲੇ ਰੋੜੇ ਚਲਾ ਰਹੇ ਸੀ ਤੇ ਥੱਲੇ ਤੋਂ ਵੀ ਕੋਠੇ ਵੱਲ ਨੂੰ ਰੋੜੇ ਜਿਹੜੇ ਆ ਉਹ ਉਹਨਾਂ ਦੇ ਵੱਲੋਂ ਦੋਵਾਂ ਧਿਰਾਂ ਵੱਲੋਂ ਇੱਕ ਦੂਜੇ ਤੇ ਚਲਾਏ ਜਾ ਰਹੇ ਸੀ। ਜਿੱਥੇ ਰਾਤ ਮਤਲਬ ਬੀਤੀ ਰਾਤ ਇਹ ਜਦੋਂ ਕੰਟਰੋਲ ਰੂਮ ਤੋਂ ਪੁਲਿਸ ਜਿਹੜੀ ਜਾਂਦੀ, ਉੱਥੇ ਫੋਨ ਆਉਂਦਾ ਤਾਂ ਇਹ ਸਾਰੀ ਘਟਨਾ ਜਿਹੜੀ ਹੈ ਇਹ ਵਾਪਰਦੀ ਹੈ ਜੀ। ਤਾਂ ਇਹ ਤਰਨਤਾਰਨ ਪੁਲਿਸ ਦੀ ਕਾਮਯਾਬੀ ਇਹੀ ਹੈ ਕਿ 2 ਹਥਿਆਰ ਜਿਹੜੇ ਬਰਾਮਦ ਕੀਤੇ ਨੇ ਅਤੇ 20 ਜਿਹੜੇ 20 ਵਿਅਕਤੀ ਇਸ ਦੇ ਵਿੱਚ 20 ਦੋਸ਼ੀ ਜਿਹੜੇ ਆ ਉਹ ਫੜੇ ਆ ਔਰ ਸੱਚਾਈ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਪਤਾ ਲੱਗ ਸਕਦਾ ਪੂਰਾ ਇਸ ਤੇ ਕੀ ਹੈ ਜੀ।
ਹੂੰ ਹੂੰ ਜੀ, ਸ਼ੁਕਰੀਆ ਦਿਲਜੀਤ ਗੱਲ ਕਰਨ ਦੇ ਲਈ।
ਜੀ ਜੀ ਜੀ, ਧੰਨਵਾਦ ਜੀ, ਧੰਨਵਾਦ।
ਜੀ।
ਸੋ ਤੁਸੀਂ ਦੇਖਿਆ ਕਿ ਕਿਸ ਤਰ੍ਹਾਂ ਹੁਣ ਇਸ ਮਾਮਲੇ ਦੇ ਵਿੱਚ ਇੱਕ ਨਵਾਂ ਮੋੜ ਆਇਆ, ਜਿੱਥੇ ਪੰਜਾਬ ਪੁਲਿਸ ਨੂੰ ਵੱਡੀ ਸਫਲਤਾ ਮਿਲੀ ਹੈ। ਤਰਨਤਾਰਨ ਪੁਲਿਸ ਨੇ ਇਸ ਮਾਮਲੇ ਦੇ ਵਿੱਚ 20 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਦੱਸ ਦਈਏ ਕਿ ਇਸ ਦੇ ਨਾਲ ਨਾਲ ਦੋ ਹਥਿਆਰ ਵੀ ਜਿਹੜੇ ਨੇ ਉਹ ਬਰਾਮਦ ਕੀਤੇ ਗਏ ਨੇ। ਪੁਲਿਸ ਨੇ ਇਹਨਾਂ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ ਔਰ ਮਾਮਲੇ ਦੀ ਜਿਹੜੀ ਜਾਂਚ ਹੈ ਉਹ ਲਗਾਤਾਰ ਚੱਲ ਰਹੀ ਹੈ, ਜਿਸ ਦੇ ਵਿੱਚ ਦੋਵਾਂ ਧਿਰਾਂ ਦੇ ਵੱਲੋਂ ਪਹਿਲਾਂ ਇਹ ਕਿਹਾ ਗਿਆ ਸੀ ਕਿ ਇਹ ਜਿਹੜੀ ਗੋਲੀ ਹੈ, ਜੋ ਸਬ ਇੰਸਪੈਕਟਰ ਤੇ ਗੋਲੀ ਚੱਲੀ ਹੈ, ਉਹ ਕਿਸੇ ਵਿਅਕਤੀ ਵਿਸ਼ੇਸ਼ ਵੱਲੋਂ ਨਹੀਂ ਚਲਾਈ ਗਈ, ਉਹ ਕਿ ਖਿੱਚਾ ਧੂਹੀ ਦੇ ਵਿੱਚ ਹੀ ਗੋਲੀ ਜਿਹੜੀ ਹੈ ਉਹ ਚੱਲ ਜਾਂਦੀ ਹੈ, ਤਾਂ ਜਿਸ ਦਾ ਸ਼ਿਕਾਰ ਜਿਹੜਾ ਹੈ ਸਬ ਇੰਸਪੈਕਟਰ ਹੋ ਜਾਂਦੇ ਨੇ ਤੇ ਜਿਸ ਦੇ ਵਿੱਚ ਉਹ ਸ਼ਹੀਦ ਹੋ ਜਾਂਦੇ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਪੁਲਿਸ ਪੂਰੀ ਤਰ੍ਹਾਂ ਜਾਂਚ ਕਰ ਰਹੀ ਹੈ, ਹਰ ਪੱਖ ਤੋਂ ਜਾਂਚ ਕਰ ਰਹੀ ਹੈ ਔਰ ਪੁਲਿਸ ਨੇ ਇਸ ਮਾਮਲੇ ਦੇ ਵਿੱਚ 20 ਵਿਅਕਤੀਆਂ ਦੀ ਗ੍ਰਿਫਤਾਰੀ ਵੀ ਕਰ ਲਈ ਹੈ। ਦੱਸ ਦਈਏ ਕਿ ਇਸ ਤੋਂ ਪਹਿਲਾਂ ਅਗਰ ਗੱਲ ਕੀਤੀ ਜਾਵੇ ਤਾਂ ਪੁਲਿਸ ਨੇ FIR ਵੀ ਦਰਜ ਕੀਤੀ ਸੀ ਵਿਅਕਤੀਆਂ ਦੇ ਖਿਲਾਫ, ਤਾਂ ਹੁਣ ਇਹਨਾਂ ਵਿਅਕਤੀਆਂ ਦੀ ਗ੍ਰਿਫਤਾਰੀ ਵੀ ਹੋ ਗਈ ਹੈ। ਦੂਜੇ ਪਾਸੇ ਅਗਰ ਗੱਲ ਕੀਤੀ ਜਾਵੇ ਤਾਂ ਸਬ ਇੰਸਪੈਕਟਰ ਚਰਨਜੀਤ ਸਿੰਘ ਦੀ, ਤਾਂ ਚਰਨਜੀਤ ਸਿੰਘ ਦੇ ਪਰਿਵਾਰ ਜਿਹੜਾ ਸੀ ਉਹ ਸਾਹਮਣੇ ਨਹੀਂ ਸੀ ਆ ਰਿਹਾ ਕੈਮਰੇ ਦੇ ਸਾਹਮਣੇ, ਪਰ ਹੁਣ ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿਹੜੇ ਦੋਸ਼ੀ ਨੇ, ਜੋ ਇਸ ਵਾਰਦਾਤ ਜਾਂ ਫਿਰ ਇਸ ਘਟਨਾ ਦੇ ਜੋ ਦੋਸ਼ੀ ਪਾਏ ਗਏ ਨੇ, ਉਹਨਾਂ ਨੂੰ ਸਜ਼ਾ ਸਖਤ ਤੋਂ ਸਖਤ ਦੇਣੀ ਚਾਹੀਦੀ ਹੈ, ਕਿਉਂਕਿ ਉਹਨਾਂ ਦੇ ਪਰਿਵਾਰ ਦਾ ਜਿਹੜਾ ਇੱਕ ਜੀ ਗਿਆ ਹੈ ਔਰ ਪਰਿਵਾਰ ਨੂੰ ਬਹੁਤ ਘਾਟਾ ਹੋਇਆ ਹੈ, ਜਿਸ ਦੇ ਵਿੱਚ ਉਹਨਾਂ ਨੇ ਵੀ, ਪਰਿਵਾਰ ਨੇ ਵੀ ਪੁਲਿਸ ਤੋਂ, ਸਰਕਾਰ ਤੋਂ ਇਨਸਾਫ ਦੀ ਗੁਹਾਰ ਲਗਾਈ ਹੈ ਕਿ ਜਲਦ ਤੋਂ ਜਲਦ ਦੋਸ਼ੀਆਂ ਨੂੰ ਜਿਹੜਾ ਹੈ ਫੜ ਕੇ, ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਸਖਤ ਤੋਂ ਸਖਤ ਸਜ਼ਾ ਦਿੱਤੀ ਜਾਵੇ। ਤਾਂ ਪੰਜਾਬ ਪੁਲਿਸ ਦੀ ਵੱਡੀ ਸਫਲਤਾ ਜਿਹੜੀ ਹੈ ਦੇਖਣ ਨੂੰ ਮਿਲੀ ਹੈ। 24 ਘੰਟਿਆਂ ਤੋਂ ਪਹਿਲਾਂ ਹੀ ਇਸ ਮਾਮਲੇ ਦੇ ਵਿੱਚ ਜਿਹੜਾ ਹੈ 20 ਵਿਅਕਤੀਆਂ ਨੂੰ ਗ੍ਰਿਫਤਾਰ ਕਰ ਲਿੱਤਾ ਗਿਆ ਹੈ। ਇਸ ਦੇ ਨਾਲ ਨਾਲ ਦੋ ਹਥਿਆਰਾਂ ਦੀ ਬਰਾਮਦਗੀ ਜਿਹੜੀ ਹੈ ਕੀਤੀ ਗਈ ਹੈ। ਤੇ ਦੱਸ ਦਈਏ ਕਿ 10 ਦਿਨ ਤੋਂ ਹੀ ਇਹ ਮਾਮਲਾ ਜਿਹੜਾ ਸੀ ਭਖਿਆ ਹੋਇਆ ਸੀ ਦੋਵਾਂ ਧਿਰਾਂ ਦੇ ਵਿੱਚ, ਔਰ ਕਾਰਨ ਕੀ ਸੀ, ਇਹ ਮਾਮਲਾ ਕਿਵੇਂ ਡਿਸਪਿਊਟ ਜਿਹੜਾ ਹੈ ਕਿਵੇਂ ਪੈਂਦਾ ਹੈ, ਤਾਂ ਉਸ ਦਾ ਵੀ ਜਿਹੜਾ ਸਾਹਮਣੇ ਆਇਆ ਹੈ ਕਿ ਕੀ ਕਾਰਨ ਸੀਗਾ। ਟਰੈਕਟਰ ਦੇ ਵਿੱਚ ਗਾਣਾ ਲਗਾਉਣ ਨੂੰ ਲੈ ਕੇ ਇਹ ਜਿਹੜੀ ਮਾਮਲਾ ਹੈ ਉਹ ਤੂਲ ਫੜਦਾ ਹੈ, ਜਿਸ ਦੇ ਵਿੱਚ ਸਰਪੰਚ ਦੇ ਘਰ ਦੇ ਬਾਹਰ ਜਦੋਂ ਦੂਸਰੀ ਧਿਰ ਦੇ ਵੱਲੋਂ ਟਰੈਕਟਰ ਤੇ ਗਾਣੇ ਲਗਾਏ ਜਾਂਦੇ ਨੇ ਤਾਂ ਉਹਨਾਂ ਨੂੰ ਮਨਾ ਕੀਤਾ ਜਾਂਦਾ ਹੈ ਕਿ ਗਾਣੇ ਨਹੀਂ ਲਗਾਣੇ, ਜਿਸ ਤੋਂ ਬਾਅਦ ਇਹ ਦੋਵੇਂ ਧਿਰਾਂ ਹੀ ਜਿਹੜੇ ਨੇ ਆਪਣੇ ਨਾਲ ਨਾਲ ਨੌਜਵਾਨ ਹੋਰ ਲੈ ਕੇ ਆਉਂਦੀਆਂ ਨੇ, ਜਿਸ ਦੇ ਬਾਅਦ ਹੋਰ ਜਿਹੜੇ ਪਿੰਡ ਦੇ ਹੁੱਲੜਬਾਜ਼ ਹੁੰਦੇ ਨੇ ਉਹ ਵੀ ਇਸ ਲੜਾਈ ਦੇ ਵਿੱਚ ਸ਼ਾਮਿਲ ਹੋ ਜਾਂਦੇ ਨੇ। ਤਾਂ ਇੱਕ ਦੂਜੇ ਦੀ ਜਿਹੜੀ ਲੜਾਈ ਹੈ ਉਹ ਵੱਧ ਜਾਂਦੀ ਹੈ, ਜਿਸ ਦੇ ਵਿੱਚ ਇੱਟਾਂ ਰੋੜੇ ਵੀ ਚੱਲਦੇ ਨੇ। ਵੀਡੀਓਜ਼ ਵੀ ਕਾਫੀ ਵਾਇਰਲ ਹੋਈਆਂ ਨੇ, ਜਿਸ ਦੇ ਵਿੱਚ ਤੁਸੀਂ ਸਾਫ਼ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਦੋਵੇਂ ਧਿਰਾਂ ਇੱਕ ਦੂਜੇ ਤੇ ਇੱਟਾਂ ਰੋੜੇ ਜਿਹੜੇ ਹੈ ਚਲਾਉਂਦੀਆਂ ਹੋਈਆਂ ਨਜ਼ਰ ਆਉਂਦੀਆਂ ਨੇ। ਤਾਂ ਇਸ ਦਾ ਸ਼ਿਕਾਰ ਜਿੱਥੇ ਹੈ ਪੰਜਾਬ ਪੁਲਿਸ ਦਾ ਇੱਕ ਜਿਹੜਾ ਸਬ ਇੰਸਪੈਕਟਰ ਉਹ ਹੋ ਜਾਂਦਾ ਹੈ, ਪੰਜਾਬ ਪੁਲਿਸ ਦਾ ਜਵਾਨ ਜਿਹੜਾ ਇਸ ਦਾ ਸ਼ਿਕਾਰ ਹੋ ਜਾਂਦਾ ਹੈ। ਜਦੋਂ ਉਹ ਇਸ ਮਾਮਲੇ ਨੂੰ ਸੁਲਝਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿਤੇ ਨਾ ਕਿਤੇ ਉਸ ਦੇ ਹੀ ਗੋਲੀ ਲੱਗ ਜਾਂਦੀ ਹੈ, ਤਾਂ ਜਿਸ ਦੇ ਵਿੱਚ ਇਹ ਪੰਜਾਬ ਪੁਲਿਸ ਦਾ ਨੌਜਵਾਨ ਸਬ ਇੰਸਪੈਕਟਰ ਚਰਨਜੀਤ ਸਿੰਘ ਸ਼ਹੀਦ ਹੋ ਜਾਂਦਾ ਹੈ, ਜਿਸ ਤੋਂ ਬਾਅਦ ਪੁਲਿਸ ਨੇ ਇਸ ਮਾਮਲੇ ਦੇ ਵਿੱਚ 20 ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਹੈ। ਉੱਥੇ ਹੀ ਇਸ ਦੇ ਨਾਲ ਨਾਲ ਦੋ ਹਥਿਆਰਾਂ ਦੀ ਬਰਾਮਦਗੀ ਵੀ ਜਿਹੜੀ ਹੈ ਉਹ ਕਰ ਲਈ ਹੈ ਤੇ ਹੁਣ ਜਲਦ ਤੋਂ ਜਲਦ ਜਿਹੜੇ ਵੀ ਦੋਸ਼ੀ ਪਾਏ ਗਏ ਉਹਨਾਂ ਦੀ ਸਖਤ ਤੋਂ ਸਖਤ ਸਜ਼ਾ ਵੀ ਦਿੱਤੀ ਜਾਵੇਗੀ। ਫਿਲਹਾਲ ਪੁਲਿਸ ਇਸ ਮਾਮਲੇ ਦੇ ਵਿੱਚ ਪੂਰੀ ਤਰ੍ਹਾਂ ਜਾਂਚ ਦੇ ਵਿੱਚ ਜੁਟੀ ਹੋਈ ਹੈ।